ਚਾਹੋਗੇ ਤੇ ਕਮੈਂਟ ਕਰੀ ਚੱਲੋ ਤੇ ਕਰਦੇ ਹਾਂ ਗੱਲਬਾਤ ਜੀ। ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿੰਨੇ ਭਰਾ ਵੀ ਜੁੜਦੇ ਆ, ਲਾਈਵ ਤੋਂ ਬਾਅਦ ਜੁੜਦੇ ਆ। ਤੇ ਜੇ ਆਪਾਂ ਗੱਲ ਕਰੀਏ ਭਰਾਵੋ, ਆਪਾਂ ਵੀਡੀਓ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ, ਵਧੀਆ ਤੋਂ ਵਧੀਆ ਜੀ। ਪਸ਼ੂਆਂ ਦੀ, ਜਾਨਵਰਾਂ ਦੀ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਝੋਨਾ ਲਾ ਰਹੇ ਸੀ ਬਾਈ ਜੀ, ਤੇ ਬਸ ਤਕਰੀਬਨ ਲੱਗ ਚੁੱਕਿਆ ਜੀ। ਤੁਹਾਡੇ ਵਾਸਤੇ ਹੁਣ ਵੀਡੀਓ ਜਾਨਵਰਾਂ ਦੀ ਲੈ ਕੇ ਪਹੁੰਚਿਆ ਕਰਾਂਗੇ ਲਾਜ਼ਮੀ। ਤੇ ਕਮੈਂਟ ਕਰੀ ਚੱਲਿਓ ਭਰਾਵੋ ਵੀ ਕਿਹੋ ਜਿਹੀ ਵੀਡੀਓ ਵੱਧ ਪਾਈਏ ਆਪਾਂ। ਇੱਕ ਭਰਾ ਜੁੜਿਆ ਤੇ ਬਾਈ ਜੀ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਅੱਗੇ ਜੀ। ਤੇ ਬਾਈ ਜੀ ਆਪਾਂ ਗੱਲ ਕਰੀਏ ਜੇ, ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਹੁਣ ਬਸ ਆਪਾਂ ਅੱਗੇ ਜੁੜਦੇ ਰਹਾਂਗੇ ਜੀ, ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਾਂਗੇ। ਝੋਨਾ ਤਕਰੀਬਨ ਲੱਗ ਚੁੱਕਿਆ ਜੀ। ਤੇ ਬਾਈ ਜੀ ਵੀਡੀਓ ਲੈ ਕੇ ਪਹੁੰਚਿਆ ਕਰਾਂਗੇ ਲਾਜ਼ਮੀ। ਨਾਈਸ, ਓਕੇ। ਵੀਡੀਓ ਦੇਖ ਰਹੇ ਘਰੇ ਬੈਠੇ। ਥੋੜ੍ਹਾ ਰਹਿ ਗਿਆ ਬਸ, ਉਹ ਕਿਆਰੀ ਰਹਿ ਗਈ, ਥੋੜ੍ਹਾ ਅੱਧਾ ਰਹਿ ਗਿਆ ਗਾਹਾਂ ਬਸ। ਬੰਦੇ ਲੱਗੇ ਹੋਏ ਚਾਰ ਪਨੀਰੀ ਪੱਟਣ ਤੇ ਤਕਰੀਬਨ ਪਾਣੀ ਦਾ ਭਰ ਚੁੱਕਿਆ। ਉਸ ਤੋਂ ਗਾਹਾਂ ਗਾਹਾਂ ਰਹਿੰਦਾ ਤੇ ਲੱਗੇ ਪਏ ਲਾਉਣ। ਇੱਕ ਬਾਈ ਜਿਹੜੇ ਭਰਾ ਜੁੜਦੇ ਆ, ਆਪਾਂ ਨਾ 2 ਸਾਲ ਹੋ ਗਏ ਟਰਾਇਲ ਕਰਦਿਆਂ ਨੂੰ ਤੇ ਤੁਹਾਨੂੰ ਦਿਖਾਉਣੇ ਆ। ਆਪਾਂ ਨਾ ਆਹ ਕਿਆਰੀ ਨਾਲ ਛੱਡੀ ਆ, ਆਪਾਂ ਕਿਆਰੀ ਛੱਡੀ ਆ, ਇਹ 'ਚ ਆਪਾਂ ਰੂਟਾਵੇਟਰ ਨਾਲ ਕੱਦੂ ਨਹੀਂ ਕਰਿਆ। ਇਹਨੂੰ ਡੂੰਘਾ ਵਾਹ ਕੇ ਤੇ ਐਂ ਆਪਾਂ ਪਾਣੀ ਛੱਡਤਾ ਜੀ, ਤੇ ਐਂ ਲਾਵਾਂਗੇ ਆਪਾਂ, ਐਂ ਲਾਵਾਂਗੇ। ਤੇ ਝੋਨਾ ਬਹੁਤ ਸੋਹਣਾ ਚੱਲਦਾ ਹੁੰਦਾ ਹੈ ਗੇੜੇ। ਬਹੁਤ ਸੋਹਣਾ ਚੱਲਦਾ ਗੇੜੇ।